ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, good morning, happy new year। ਸਾਰੇ ਦੋਸਤਾਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਅੱਜ ਹੈ 1/1/2025। ਆਪਾਂ ਜਾਣਾ ਮਾਤਾ ਨੈਣਾ ਦੇਵੀ ਜੀ ਦੇ ਦਰਸ਼ਨ ਕਰਨ ਲਈ। ਪਹਿਲਾਂ ਆਪਣੇ ਬੜੇ ਮੰਦਰ ਚੋਂ ਲੈ ਕੇ ਇਜਾਜ਼ਤ ਮਹਾਮਾਈ ਤੋਂ, ਖਿੱਚਤੀ ਤਿਆਰੀ ਫਿਰ ਆਪਾਂ ਨੇ ਮਾਤਾ ਨੈਣਾ ਦੇਵੀ ਜੀ ਦੇ ਜਾਣ ਲਈ। ਖਾਟੂ ਸ਼ਾਮ ਜੀ ਤੋਂ ਲੈ ਕੇ ਇਜਾਜ਼ਤ, ਜਾਣਾ ਅੱਜ ਆਪਾਂ ਮਾਤਾ ਨੈਣਾ ਦੇਵੀ ਜੀ ਦੇ ਦਰਸ਼ਨ ਕਰਨ ਲਈ। ਧੂਪ ਬੱਤੀ ਕਰਤੀ ਆਪਣੀ ਮੋਟਰ ਤੇ ਜਾ ਕੇ। ਨਵਾਂ ਸਾਲ ਅੱਜ 1/1/2025। ਟੇਕ ਕੇ ਮੱਥਾ ਆਪਣੀ ਫਸਲਵਾੜੀ ਤੇ ਮਾਰੀ ਨਿਗਾਹ। ਉਸ ਤੋਂ ਬਾਅਦ ਕੀਤੀ ਬਾਈ ਜੀ ਦੀ ਸਮਾਧ ਤੇ ਧੂਪ ਬੱਤੀ। ਬਾਬਾ ਜੀ ਨੇ ਆਪਣੇ ਸਾਧੂ ਸੰਤ ਜੀ ਦੀ ਇਹ ਸਮਾਧ ਆ, ਆਪਣੇ ਖੇਤਾਂ 'ਚ ਆ। ਉਸ ਤੋਂ ਬਾਅਦ ਮਾਰਿਆ ਗੇੜਾ ਆਪਣੀ ਰਾਣੀ ਸੁੰਦਰਾ ਕੋਲ। ਗੱਡੀ ਨੂੰ ਦਿੱਤੀਆਂ ਵਧਾਈਆਂ ਨਵੇਂ ਸਾਲ ਦੀਆਂ, ਮੱਥਾ ਮੁੱਥਾ ਟੇਕਿਆ ਟਰਾਲੇ ਨੂੰ। ਉਸ ਤੋਂ ਬਾਅਦ ਮੱਥਾ ਟੇਕ ਕੇ ਆਪਾਂ ਫਿਰ ਕੀਤੀ ਆਪਣੀ ਗੱਡੀ ਸਟਾਰਟ। ਗੱਡੀ ਕਰਕੇ ਸਟਾਰਟ, ਬਣਾ ਕੇ ਪ੍ਰੈਸ਼ਰ, ਮੱਥਾ ਟੇਕ ਕੇ 10 ਮਿੰਟ ਰੱਖ ਕੇ ਸਟਾਰਟ। ਫਿਰ ਉਸ ਤੋਂ ਬਾਅਦ ਆਪਾਂ ਖਿੱਚਤੀ ਤਿਆਰੀ ਮਾਤਾ ਨੈਣਾ ਦੇਵੀ ਜੀ ਦੇ ਜਾਣ ਲਈ। ਦਰਸ਼ਨ ਕਰਨ ਜਾਣਾ ਅੱਜ ਮਾਤਾ ਨੈਣਾ ਦੇਵੀ ਜੀ ਦੇ। ਸਾਲ ਦਾ ਪਹਿਲਾ ਦਿਨ ਮਹਾਮਾਈ ਨੂੰ ਸਮਰਪਿਤ ਕਰਤਾ ਆਪਾਂ ਨੇ, ਜੋ ਕਿ ਸਾਲ ਵਧੀਆ ਨਿਕਲੇ ਆਪਣਾ, ਮਹਾਮਾਈ ਤੰਦਰੁਸਤੀ ਬਖਸ਼ੇ। ਗੱਡੀ ਕਰਤੀ ਲੌਕ ਆਪਾਂ ਨੇ ਆਪਣੀ। ਚਲੋ ਜੀ, ਹੁਣ ਆਪਾਂ ਨੇ ਆਪਣੀ ਫੈਮਿਲੀ ਨੂੰ ਲੈ ਕੇ ਨਿਕਲ ਗਏ। ਰਸਤੇ 'ਚ ਲੱਗਿਆ ਸੀ ਚਾਹ ਦਾ ਲੰਗਰ, ਪੀਤੀ ਘੁੱਟ ਘੁੱਟ ਚਾਹ ਸਾਰਿਆਂ ਨੇ। ਗਰਮ ਜੇ ਹੋ ਕੇ ਖਿੱਚਤੀ ਫਿਰ ਗੱਡੀ। ਫਿਰ ਦੇਖਿਆ ਆਪਣਾ ਘਨੌਲੀ ਲੰਗਰ ਹਾਲ। ਇਹ ਲੰਗਰ ਆਪਣਾ ਸਾਉਣ ਦੇ ਨਰਾਤਿਆਂ 'ਚ ਮਹਾਮਾਈ ਦਾ ਲੰਗਰ 8 ਦਿਨ ਚੱਲਦਾ ਆਪਣਾ। ਆਹ ਐਕਸੀਡੈਂਟ ਹੋਇਆ ਸੀ ਰਸਤੇ 'ਚ, ਲੋਕ ਇਕੱਠੇ ਹੋਏ ਸੀ ਧੁੰਦ 'ਚ। ਗੱਡੀ ਹੌਲੀ ਚਲਾਉਣੀ ਚਾਹੀਦੀ ਹੈ ਭਰਾਵੋ। ਆਹ ਦੇਖੋ, ਫਿਰ ਹਾਦਸਾ ਵੀ ਹੋ ਜਾਂਦਾ। ਉਹ ਕੁੜੀ ਰੋ ਰਹੀ ਆ ਖੜੀ ਆਪਣੀ ਗੱਡੀ ਕੋਲ ਵਿਚਾਰੀ।
ਉਸ ਤੋਂ ਬਾਅਦ ਖਿੱਚਤੀ ਆਪਾਂ ਗੱਡੀ ਨਹਿਰ ਤੇ, ਖਿੱਚੀਆਂ ਫੋਟੋਆਂ ਬੱਚਿਆਂ ਨੇ। ਉਸ ਤੋਂ ਬਾਅਦ ਗੱਡੀ ਲਾਈ ਆਪਾਂ ਪਾਰਕਿੰਗ ਲਈ, ਜਗ੍ਹਾ ਨਹੀਂ ਸੀ। ਨੈਣਾ ਦੇਵੀ ਭੀੜ ਬਹੁਤ ਸੀ ਮਾਤਾ ਨੈਣਾ ਦੇਵੀ ਦੇ ਅੱਜ ਨਵੇਂ ਸਾਲ ਕਰਕੇ। ਗੱਡੀ ਆਪਾਂ ਲਾਤੀ ਉੱਪਰ ਪਹਾੜੀ ਜੀ ਦੇ। ਉਸ ਤੋਂ ਬਾਅਦ ਛਕੇ ਕੜ੍ਹੀ ਚੌਲ, ਥੋੜ੍ਹਾ ਜਿਹਾ ਚੜ੍ਹਾਈ ਚੜ੍ਹਨ ਤੋਂ ਪਹਿਲਾਂ ਖਿੱਚਤੀ ਫਿਰ ਤਿਆਰੀ ਆਪਾਂ ਨੇ। ਬੱਸ ਸਟੈਂਡ ਤੋਂ ਤੁਰ ਕੇ ਹੀ ਮਹਾਮਾਈ ਦੇ ਦਰਸ਼ਨ ਲਈ ਪੈਦਲ ਹੀ ਯਾਤਰਾ ਕਰਤੀ ਸ਼ੁਰੂ ਤੇ ਪਹੁੰਚ ਗਏ ਮਹਾਮਾਈ ਦੇ ਦਰਬਾਰ 'ਚ। 5 ਘੰਟੇ ਭੀੜ 'ਚ ਮੱਥਾ ਟੇਕ ਕੇ ਮਹਾਮਾਈ ਤੋਂ ਲਿਆ ਆਸ਼ੀਰਵਾਦ। ਸਭਨਾਂ ਦਾ ਭਲਾ ਕਰੇ ਮਹਾਮਾਈ। ਖੁਸ਼ੀਆਂ ਪ੍ਰਾਪਤ ਕਰਕੇ ਮਹਾਮਾਈ ਦੇ ਦਰਬਾਰ ਦੀਆਂ। ਟੇਕ ਕੇ ਮੱਥਾ ਮਹਾਮਾਈ ਦੇ ਦਰਬਾਰ 'ਚ। ਮਹਾਮਾਈ ਦੇ ਮੱਥਾ ਟੇਕ ਕੇ ਵਾਪਸੀ 'ਚ ਫੇਰ ਆਪਾਂ ਖਿੱਚੀਆਂ ਫੋਟੋਆਂ ਉੱਪਰੋਂ ਬੱਦਲਾਂ ਦੀਆਂ। ਉਸ ਤੋਂ ਬਾਅਦ ਕਰਤੀ ਘਰ ਨੂੰ ਤਿਆਰੀ, ਖਿੱਚਤੀ। ਠੀਕ ਹੈ ਜੀ, ਜੇ ਵਲੌਗ ਵਧੀਆ ਲੱਗਿਆ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ ਆਪਣੇ ਭਰਾ ਦੇ ਚੈਨਲ ਨੂੰ। ਓਕੇ।